ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰੀਏ ਜੀ। ਵੈਸੇ ਤਾਂ ਲੇਟ ਹੋ ਗਏ ਦਿਨ ਦੀ ਸ਼ੁਰੂਆਤ ਕਰਨ ਦੇ ਲਈ, ਆ ਇੰਦਰਜੀਤ ਲੇਟ ਕਰਵਾ ਦਿੰਦੇ ਆ ਆਪਾਂ ਨੂੰ। ਤੇ ਟਾਈਮ ਮੈਨੂੰ ਲੱਗਦਾ 11 ਵੱਜ ਗਏ। ਤੇ ਇੰਦਰਜੀਤ, ਮੈਂ ਕਿਹਾ ਸੀ ਵੀ 10 ਕੁ ਵਜੇ ਜਾਣਾ, ਇੰਦਰਜੀਤ ਲੇਟ ਕਰਵਾ ਦਿੰਦੇ ਆ।
11 ਵਜੇ।
ਤੇ ਸੋ ਆਪਾਂ ਚੱਲੇ ਆ ਮਹਿੰਦੀ ਲਗਵਾਉਣ ਦੇ ਲਈ, ਕਿਉਂਕਿ ਆਪਾਂ ਜਾਣਾ ਹੈ ਵਿਆਹ ਸੰਗਰੂਰ ਸਾਈਡ। ਬਾਕੀ ਸਾਰੀ ਤਿਆਰੀ ਆਪਣੀ ਡਨ ਆ, ਬਸ ਮਹਿੰਦੀ ਰਹਿੰਦੀ ਆ। ਸੋ ਮਹਿੰਦੀ ਲਗਵਾਉਣ ਲਈ ਚੱਲੇ ਆ। ਔਰ ਦੇਖ ਲਓ, ਮੈਂ ਇੰਦਰਜੀਤ ਨੂੰ ਦੱਸਿਆ ਵੀ ਨਹੀਂ ਸੀਗਾ ਮਹਿੰਦੀ ਲਗਵਾਉਣ ਜਾਣਾ। ਮੈਂ ਕਿਹਾ ਵੀ ਮੇਰੇ ਲਈ ਇੱਕ ਘੰਟਾ ਕੱਢ ਲਿਓ। ਉਹ ਆਪੇ ਗੈਸ ਕਰ ਗਿਆ ਵੀ ਇਹਨੇ ਕਿੱਥੇ ਜਾਣਾ। ਮੈਨੂੰ ਕਹਿੰਦੇ ਐਕਟਿਵਾ ਤੇ ਜਾਈ। ਮੈਂ ਕਿਹਾ ਐਕਟਿਵਾ ਤੇ ਜਾਣ ਵਾਲਾ ਉਹ ਕੰਮ ਨਹੀਂ ਹੈਗਾ। ਤੇ ਆਪੇ ਗੈਸ ਕਰ ਗਿਆ, ਇਹੋ ਜਿਹਾ ਘਰ ਵਾਲਾ ਹੋਣਾ ਚਾਹੀਦਾ, ਠੀਕ ਆ ਨਾ?
ਕੀ ਕਰੀ ਜਾਂਦਾ ਦੱਸ ਤੂੰ?
ਕੌਣ ਨਵੀਂ? ਨਹੀਂ, ਉਹਦੇ ਮੂਹਰੇ ਗੱਡੀ ਆ, ਉਹ ਦੇਖ। ਤੇ ਉਹ ਸਕੂਟਰੀ ਵਾਲੇ ਚੱਕਤੇ ਸੀ। ਸੋ ਆਪਾਂ ਚੱਲੇ ਆ। ਪਹਿਲਾਂ ਆਪਾਂ ਗਿੱਲਾਂ ਜੋਬਨ ਦਾ ਪਟਕਾ ਲੈਣਾ ਹੈ ਇੱਕ, ਕਿਉਂਕਿ ਕੁੜਤਾ ਪਜਾਮਾ ਪਾਉਣਾ ਉਹਨੇ ਕੱਲ, ਤੇ ਉੱਪਰ ਦੀ ਜੈਕਟ, ਜੈਕਟ ਨਾਲ ਦਾ ਆਪਾਂ ਪਟਕਾ ਲੈਣਾ ਇੱਕ।
ਵਾਟਰ।
ਪਹਿਲਾਂ ਪਟਕਾ ਲੈ ਕੇ ਫਿਰ ਆਪਾਂ ਡਾਇਰੈਕਟ ਮਹਿੰਦੀ ਲਗਵਾ ਕੇ ਆਉਣਾ ਫਟਾਫਟ ਘਰ, ਕਿਉਂਕਿ ਟਾਈਮ ਨਹੀਂ ਹੈਗਾ ਇੰਨਾ। ਵੈਸੇ ਮੈਂ ਅੱਜ ਪਾਠ ਤੇ ਜਾਣਾ ਸੀ। ਦੇਖੋ, ਮੇਰੇ ਪੇਕਿਆਂ ਦੇ ਘਰ ਪਾਠ ਹੈ ਤੇ ਮੈਂ ਉਰੇ ਫਿਰਦੀ ਆ ਇਸ ਬੰਦੇ ਦੀ ਬਦੌਲਤ। ਇਹ ਨਾ ਆਪ ਗਿਆ ਨਾ ਮੈਨੂੰ ਜਾਣ ਦਿੱਤਾ।
ਟਾਈਮ ਕਿੱਥੇ ਆ?
ਤੇ ਪਾਠ ਸੀਗਾ ਅੱਜ, ਤੇ ਅੱਜ ਉਧਰ ਸੰਗਰੂਰ ਸਾਈਡ ਵੀ ਸੀਗਾ, ਨਹੀਂ ਤਾਂ ਫਿਰ ਮੈਂ ਡੈਡੀ ਉਹਨਾਂ ਨੂੰ ਲੈ ਜਾਣਾ ਸੀਗਾ। ਮੈਂ, ਡੈਡੀ, ਮੰਮੀ, ਅਸੀਂ ਤਿੰਨਾਂ ਨੇ ਜਾ ਆਉਣਾ ਸੀਗਾ। ਫਿਰ ਉਧਰ ਵੀ ਸੀਗਾ ਅੱਜ ਪਾਠ ਵਿਆਹ ਵਾਲਿਆਂ ਦੇ ਘਰ, ਡੈਡੀ ਹੋਣੀ ਉਧਰ ਗਏ ਨੇ। ਮੈਨੂੰ ਦੋਨੋਂ ਪਾਸੇ ਰਖਾਤਾ ਇਹਨੇ, ਨਾ ਉਧਰ ਨਾ ਉਧਰ, ਬਸ ਐਵੇਂ ਹੀ। ਇਹਨੇ ਨਾ ਆਪ ਜਾਣਾ ਹੁੰਦਾ ਨਾ ਮੈਨੂੰ, ਉਵੇਂ ਬਸ ਦੋਵੇਂ ਪਾਸੇ ਹੀ ਰਖਾਤਾ ਮੈਨੂੰ। ਤੇ ਜੇ ਮੈਨੂੰ ਆਏਂ ਪਤਾ ਹੁੰਦਾ ਨਾ ਕੱਲ ਜਵਾਕਾਂ ਨੂੰ ਛੁੱਟੀ ਸੀ, ਮੈਂ ਕੱਲ ਚੱਲ ਜਾਣਾ ਸੀ। ਅੱਜ ਤਿਆਰ ਤਿਊਰ ਕਰਕੇ ਜਵਾਕ ਆਪਦੇ ਆਪ ਭੇਜਦੇ ਨਾ ਭੇਜਦੇ। ਚਲੋ ਕੋਈ ਗੱਲ ਨਹੀਂ, ਜੋ ਹੁੰਦਾ ਕਹਿੰਦੇ ਚੰਗੇ ਲਈ ਉਹ ਹੁੰਦਾ।
ਫਿਰ ਕੀ ਛੁੱਟੀ ਕਰਾਣੀ ਆ?
ਚੱਲ ਮੈਂ ਕਿਹਾ ਫਿਰ ਮਹਿੰਦੀ ਲਗਵਾ ਆਉਂਦੇ ਆ, ਹਨਾ। ਚਲੋ ਫਿਰ ਮਹਿੰਦੀ ਲਗਵਾ ਕੇ ਫਟਾਫਟ ਆਈਏ ਘਰ, ਕਿਉਂਕਿ ਜਾਨੂੰ ਫਿਰ ਬੱਚੇ ਵੀ ਲੈ ਕੇ ਆਉਣੇ ਆ। ਲਓ ਵੀ, ਗਿੱਲਾਂ ਤੋਂ ਆਪਾਂ ਅੱਧਾ ਕੁ ਕੰਮ ਕਰ ਲਿਆ, ਅੱਧਾ ਕੁ ਮੁੜਦੇ ਹੋਏ ਇੰਦਰਜੀਤ ਕਰਨਗੇ।
ਬਿਜ਼ਨਸ। 11 ਵੱਜ ਗਏ, 12 ਵਜੇ ਭਜਾ ਲੈਣਾ ਆਪਾਂ ਨੂੰ।
ਬਸ ਮੁੜਦੇ ਹੋਏ ਜੋ ਬੰਦਾ ਪਟਕਾ ਫੜਨਾ ਆ।
ਤੇ ਹੁਣ ਮਿਲਿਆ ਨੀ?
ਉਹ ਮਿਲ ਤਾਂ ਗਿਆ, ਪੀਕੋ ਕਰਦੇ ਆ ਉਹ, ਟਾਈਮ ਲੱਗਦਾ ਸੀ। ਮੈਂ ਕਿਹਾ ਚੱਲ ਮੁੜਦੇ ਹੋਏ ਫੜ ਲਾਂਗੇ। ਬਾਕੀ ਸਾਰੇ ਕੰਮ ਆਪਣੇ ਹੋ ਗਏ, ਹੁਣ ਡਾਇਰੈਕਟ ਜਾਣਾ ਆਪਾਂ ਮਹਿੰਦੀ ਵਾਲੇ ਕੋਲ। ਲਓ ਵੀ ਦੇਖ ਲਓ, ਇੰਦਰਜੀਤ ਨਾ ਘਰ ਤੋਂ ਹੀ ਟਾਈਮ ਗਿਣਨਾ ਸਟਾਰਟ ਕੀਤਾ ਹੋਇਆ। ਘਰੋਂ ਘੰਟੇ ਦਾ ਮੈਂ ਕਹਿ ਕੇ ਆਈ ਸੀ ਵੀ ਮੇਰੇ ਨਾਲ ਘੰਟੇ ਲਈ ਚੱਲੋ, ਮੈਨੂੰ ਕਹਿੰਦੇ ਅੱਧਾ ਘੰਟਾ ਹੋ ਗਿਆ ਤੇ ਅੱਧਾ ਘੰਟਾ। ਮੈਨੂੰ ਲੱਗਦਾ ਜੈ ਜੀ ਟ੍ਰੈਫਿਕ ਤੁਸੀਂ ਲੈ ਕੇ ਚੱਲੇ, ਅੱਧੇ ਘੰਟੇ ਤੁਸੀਂ ਮੈਨੂੰ ਮਹਿੰਦੀ ਵਾਲੇ ਦਾ ਮੂੰਹ ਦਿਖਾ ਕੇ ਮੋੜ ਲਿਆਉਣਾ
ਮੈਂ ਤਾਂ ਆਪਣਾ ਫਿਰ ਇਹੀ ਕੰਮ ਆ, ਘੰਟੇ ਦਾ ਗਿਆ ਸੀ, ਘੰਟਾ ਪੂਰਾ ਹੋ ਗਿਆ।
ਵੀ ਦੇਖ ਮਹਿੰਦੀ ਵਾਲਾ ਦੇਖ ਲਿਆ, ਚੱਲ ਚੱਲੀਏ ਵਾਪਸ।
ਨਹੀਂ ਨਹੀਂ, ਤੁਸੀਂ ਲੈ ਕੇ ਜਾਣ ਕੇ ਇੱਧਰ ਦੀ ਆਏ ਟ੍ਰੈਫਿਕ ਵਿੱਚ ਦੀ, ਨਹਿਰੋਂ ਨਹਿਰ ਜਾਣਾ ਸੀਗਾ।
ਮੈਂ ਹੁਣ ਚਾਹ ਮੈਨੂੰ ਉਧਰ ਸੀ।
ਜਿੱਥੇ ਉੱਧਰ ਦੀ ਸਿੱਧਾ ਜਾਣਾ ਸੀਗਾ, ਇੱਧਰ ਜਾਮ ਚ ਲਿਆ ਕੇ ਫਸਾ ਲਿਆ ਇੰਦਰਜੀਤ ਨੇ। ਅੱਧਾ ਘੰਟਾ ਇੱਥੇ ਹੀ ਲੱਗ ਗਿਆ। ਦਿਲ ਕਾਹਲਾ ਪੈਂਦਾ ਹੁਣ ਤਾਂ ਵੀ ਕੁਝ ਖਾ ਪੀ ਲਈਏ।
ਹੂੰ।
ਹੁਣ ਤਾਂ ਕੁਝ ਖਾ ਪੀ ਲਈਏ, ਹਨਾ?
ਨਹੀਂ ਲੱਗਣਾ। ਕੱਲ ਵਾਸਤੇ ਰੱਖ ਲੈ, ਕੱਲ ਕਰ।
ਆਹ 2 ਦਿਨ ਵਿਆਹ ਚ ਆ। ਸਹੀ ਗੱਲ ਆ, ਖੁਰਾਕਾਂ ਵੀ ਤਕੜੀਆਂ ਜਿਹੀਆਂ ਲੈਣੀਆਂ ਪੈਣਗੀਆਂ ਵੀ ਵਿਆਹ ਵਧੀਆ ਦੇਖ ਹੋ ਜਾਵੇ। ਚਲੋ ਕੋਈ ਨਹੀਂ, ਕਾਇਮ ਰਹਿਣਾ ਹੁਣ ਤਾਂ ਆਪਾਂ।
ਲਓ ਵੀ ਘੰਟਾ ਕਿਹਾ ਸੀ, 12:45 ਹੋ ਗਿਆ। ਤਾਂ ਕਰਕੇ ਕਹਿੰਦਾ ਹੁੰਦਾ ਲੇਡੀਜ਼ ਦੇ ਨਾਲ ਨਾ ਜਾਇਆ ਕਰੋ, ਫਸ ਜਾਂਦਾ ਬੰਦਾ।
ਲੈ 12:30 ਹੋਏ ਆ। ਗਲਤ ਮੱਤ ਦੇ ਆ ਤੁਸੀਂ
ਕਹਿ ਕੇ ਘੰਟਾ 2 ਘੰਟੇ ਲਵਾਤੇ।
ਯਾਰ। 2 ਘੰਟੇ ਕਿੱਥੇ ਲੱਗਿਆ?
ਹੁਣ ਉਹ ਬਹਾਨਾ ਮਿਲ ਜਾਣਾ ਹੱਥ ਆ, ਚੱਲ ਆ ਘੰਟਾ ਡੇਢ ਘੰਟਾ ਹੱਥ ਨਹੀਂ ਲਾਉਣੇ, ਕੰਮ ਨਹੀਂ ਕਰਨਾ ਪੈਣਾ ਕੋਈ।
ਕਾਹਦਾ ਬਹਾਨਾ? ਲੈ ਉਹ ਤਾਂ ਮੈਂ ਬਹੁਤ ਕਸੀਦੇ ਕੱਢਦੀ ਆ, ਉਹ ਤਾਂ ਮੈਂ ਹੀ ਕਰ ਕਰ ਦਿੰਦੀ ਆ ਤੁਹਾਨੂੰ ਸਾਰਾ ਕੰਮ।
ਚਲੋ ਚੱਲਦੇ ਆ ਘਰੇ, ਜਵਾਕਾਂ ਨੂੰ ਲੈ ਕੇ ਆਉਣ ਦਾ ਟਾਈਮ ਆ ਯਾਰ।
ਬੱਚਿਆਂ ਨੂੰ ਲੈ ਕੇ ਆਉਣਾ ਹੈ, ਜੋ ਬੰਦਾ ਪਟਕਾ ਫੜਨਾ ਆਪਾਂ ਗਿੱਲਾਂ ਤੋਂ।
ਲੈ ਬਸ ਦਿਹਾੜੀ ਗਈ ਅੱਜ ਦੀ।
ਦੇਖ ਲਓ ਵਿਆਹ ਦੇ ਕਿੰਨੇ ਕੰਮ ਕਾਰ ਹੁੰਦੇ ਆ। ਜੋ ਬੰਦਾ ਪਟਕਾ ਫੜ ਦਿਓ ਪਲੀਜ਼। ਨਹੀਂ ਮੈਨੂੰ ਕੱਲ ਆਉਣਾ ਪੈਣਾ ਫਿਰ।
ਕੱਲ ਹੀ ਆ ਜੀ, ਮੈਂ ਫੜ ਕੇ ਲੈ ਜੂ।
ਯਾਰ ਨਹੀਂ ਕੱਲ ਚੱਲ ਲੈ ਜਾਓ। ਲਓ ਵੀ ਸਿੱਧਾ ਦੁਪਹਿਰ ਤੋਂ ਬਾਅਦ ਆਪਾਂ ਰਾਤ ਕਰਤੀ, 7:45 ਹੋ ਗਏ, ਕਿਉਂਕਿ ਫਿਰ ਮੇਰੇ ਮਹਿੰਦੀ ਲੱਗੀ ਹੋਈ ਸੀ। ਉਸ ਤੋਂ ਬਾਅਦ ਆਪਾਂ ਕੋਈ ਬਲੌਗ ਦੀ ਕਲਿੱਪ ਲੈ ਨਹੀਂ ਪਾਏ ਹੈਗੇ। ਮਹਿੰਦੀ ਮੈਂ ਵੈਸੇ ਤਾਂ 2 ਘੰਟੇ ਬਾਅਦ ਤਾਰਤੀ ਸੀਗੀ, ਪਰ ਫਿਰ ਵੀ ਮੈਂ ਫੋਨ ਦੇਖੇ ਨਹੀਂ ਹੈਗੇ ਇੰਨੇ ਜ਼ਿਆਦਾ, ਕਿਉਂਕਿ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਨੇ ਭਾਈ। ਵਿਆਹ ਵੀ ਅਸੀਂ ਬੜੀ ਦੂਰ ਜਾਣਾ ਆ। ਸੋ ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਮੂਵੀ। ਕੱਲ੍ਹ ਵਾਲੀ ਸਾਡੀ ਥੋੜ੍ਹੀ ਜਿਹੀ ਰਹਿ ਗਈ ਸੀਗੀ ਘੰਟੇ ਕੁ ਦੀ, ਅੱਜ ਉਹ ਫਿਨਿਸ਼ ਕਰੀਏ ਤੇ ਕੱਲ੍ਹ ਬੱਚਿਆਂ ਦੀ ਛੁੱਟੀ ਕਰਵਾ ਲੈਣੀ ਆ ਆਪਾਂ ਨੇ, ਆਰਾਮ ਨਾਲ ਉੱਠਾਂਗੇ। ਬਾਕੀ ਕੱਲ੍ਹ ਦਾ ਸ਼ਡਿਊਲ ਤੁਹਾਨੂੰ ਕੱਲ੍ਹ ਦੱਸਾਂਗੇ। ਸੋ ਚਲੋ ਜੀ, ਅੱਜ ਵਾਲੀ ਇਹ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਬਸ ਗੱਲਾਂ ਬਾਤਾਂ ਹੀ ਹੁੰਦੀਆਂ ਨੇ ਆਪਣੀਆਂ ਤੇ ਸੋ ਇਸੇ ਤਰ੍ਹਾਂ ਸਾਡੇ ਚੈਨਲ ਤੇ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.